Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ ਸਮਾਣਾ ਦੇ ਪਟਿਆਲਾ ਰੋਡ ਤੇ, ਸਟੇਟ ਹਾਈਵੇ ਤੇ, ਨੈਸ਼ਨਲ ਹਾਈਵੇ ਰੋਡ ਦੇ ਉੱਤੇ। ਜੇ ਗੱਲ ਕਰੀਏ ਤਾਂ ਪਿਛਲੇ 20 ਦਿਨ ਪਹਿਲਾਂ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਦੇ ਵੱਲੋਂ ਇਸ ਰੋਡ ਦਾ ਜਿਹੜਾ ਹੈ ਨਵੀਂਕਰਨ ਰੱਖਿਆ ਗਿਆ ਸੀ ਤੇ ਇਸ ਰੋਡ ਨੂੰ ਜਿਹੜਾ ਹੈ ਦੁਬਾਰਾ ਬਣਾਉਣ ਦੀ ਜਿਹੜੀ ਹੈ ਚਰਚਾ ਸ਼ਹਿਰ ਦੇ ਵਿੱਚ ਵਿਚੀਆਂ ਸਨ। ਜੇ ਗੱਲ ਕਰੀਏ ਤਾਂ 2018 ਦੇ ਵਿੱਚ ਇਹਨਾਂ ਦੁਕਾਨਦਾਰਾਂ ਨੂੰ, ਕਿਉਂਕਿ ਇਸ ਰੋਡ ਦੇ ਉੱਤੇ ਜਿਹੜੇ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਿਹੜੇ ਲੈਟਰ ਵੀ ਜਾਰੀ ਹੋਏ ਸਨ, ਜਿਸ ਦੇ ਵਿੱਚ PWD ਮਹਿਕਮਾ ਤੇ ਨਗਰ ਕੌਂਸਲ ਦੀ ਮੌਜੂਦਗੀ ਦੇ ਨਾਲ ਇਹ ਦੁਕਾਨਾਂ ਖਾਲੀ ਕਰਾਉਣ ਦਾ ਜਿਹੜਾ ਇਹਨਾਂ ਨੂੰ ਕਿਹਾ ਗਿਆ ਸੀ। ਪਰ ਹਾਲੇ ਤੱਕ ਹੈਰਾਨੀ ਦੀ ਗੱਲ ਹੈ ਕਿ ਜਿਹੜੀ ਗੁਰਦੁਆਰੇ ਦੀ ਕੰਧ ਹੈ ਉਹ ਢਾਹ ਦਿੱਤੀ ਗਈ ਹੈ ਤੇ ਹੋਰ ਜਿਹੜੀਆਂ ਦੁਕਾਨਾਂ ਨੇ ਇਹਨਾਂ ਦੇ ਉੱਪਰ ਨਗਰ ਕੌਂਸਲ ਦੇ ਵੱਲੋਂ ਜਿਹੜਾ ਹਾਲੇ ਤੱਕ ਛਿੱਕੇ ਟੰਗਿਆ ਜਾ ਰਿਹਾ ਹੈ। ਤਸਵੀਰਾਂ ਜਿਹੜੀਆਂ ਨੇ, ਕਿਉਂਕਿ ਇਸ ਰੋਡ ਦੇ ਉੱਪਰ ਜਿਹੜਾ ਬਣਨ ਜਾ ਰਿਹਾ ਸੀ, ਸੋ ਇਹ ਰੋਡ ਜਿਹੜਾ ਬਣਨਾ ਸੀਗਾ। ਹੈਰਾਨੀ ਦੀ ਗੱਲ ਹੈ ਕਿ ਸਾਡੀ ਟੀਮ ਦੇ ਵੱਲੋਂ ਕੁਝ ਦੇਰ ਪਹਿਲਾਂ PWD ਦੇ ਜਿਹੜੇ SDO ਨੇ ਸਰਬਜੀਤ ਸਿੰਘ, ਉਹਨਾਂ ਦੇ ਨਾਲ ਗੱਲ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਜਿਹੜਾ ਸਾਡੇ ਵੱਲੋਂ ਜਿਹੜਾ ਹੈ ਇਸ ਤਰੀਕੇ ਦਾ ਕੋਈ ਫੈਸਲਾ ਨਹੀਂ ਲਿਆ ਗਿਆ। ਪਰ ਕਿਤੇ ਨਾ ਕਿਤੇ ਜਿਹੜੀ ਸਮਾਣਾ ਨਗਰ ਕੌਂਸਲ ਹੈ ਉਹ ਜਿਹੜੀ ਹੈ ਕਾਨੂੰਨ ਦੀ ਜਿਹੜੀਆਂ ਧੱਜੀਆਂ ਉਡਾਉਂਦੀ ਨਜ਼ਰ ਆ ਰਹੀ ਹੈ, ਕਿਉਂਕਿ ਜੇ ਗੱਲ ਕਰੀਏ ਤਾਂ 2018 ਦੇ ਵਿੱਚ ਜਿਹੜੇ ਲੈਟਰ ਨੇ ਜਾਰੀ ਹੋਏ ਸਨ। ਸੋ ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ ਕਿ ਇਹਨਾਂ ਦੁਕਾਨਾਂ ਜਿਹੜੀਆਂ ਨੇ ਵਿੱਚ ਆ ਰਹੀਆਂ ਸਨ। ਇਹ ਟੋਟਲੀ ਜਿਹੜੀ ਹੈ ਜੜ੍ਹ ਤੋਂ ਇਹ ਦੁਕਾਨਾਂ ਢਾਈਆਂ ਜਾਣੀਆਂ ਸਨ, ਪਰ ਹਾਲੇ ਤੱਕ ਜਿਹੜੀ ਹੈ ਅਜਿਹੀ ਕੋਈ ਕਾਰਵਾਈ ਨਹੀਂ ਹੋਈ, ਜਿਸ ਕਰਕੇ ਕਿਤੇ ਨਾ ਕਿਤੇ ਜਿਹੜੀ ਹੈ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜਿਹੜਾ ਲੈਟਰ ਹੈ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਤੇ ਜਿਹੜੀ ਗੱਲਬਾਤ ਉਰੇ ਮੌਕੇ ਤੇ ਦੁਕਾਨਦਾਰ ਨੇ ਉਹਨਾਂ ਨਾਲ ਵੀ ਕਰਾਂਗੇ। ਫਿਲਹਾਲ ਤੁਹਾਨੂੰ ਇੱਕ ਵਾਰ ਜਿਹੜੀਆਂ ਤਸਵੀਰਾਂ ਨੇ ਗੁਰਦੁਆਰੇ ਦੀਆਂ ਦਿਖਾਉਂਦੇ ਹਾਂ, ਕਿਉਂਕਿ ਤਸਵੀਰਾਂ ਨੇ ਦੇਖ ਸਕਦੇ ਹੋ ਸਮਾਣਾ ਦੇ ਘੱਗਾ ਰੋਡ ਤੇ ਜਿਹੜਾ ਸਮਾਣਾ ਦਾ ਟਰੱਕ ਯੂਨੀਅਨ ਦਾ ਗੁਰਦੁਆਰਾ ਹੈ, ਇਹ ਜਗ੍ਹਾ ਜਿਹੜੀ ਹੈ ਸਮਾਣਾ ਦੇ ਜਿਹੜੀ ਰੋਡ ਦੇ ਉੱਪਰ ਵਿੱਚ ਆਂਦੀ ਸੀ ਤੇ PWD ਦੀ ਜਿਹੜੀ ਜਗ੍ਹਾ ਦੱਸੀ ਜਾਂਦੀ ਸੀ, ਕਿਉਂਕਿ ਇਹ ਜਗ੍ਹਾ ਨੂੰ ਜਿਹੜਾ ਹੈ ਮੁਕੰਮਲ ਹੁਣ ਢਾਹ ਦਿੱਤਾ ਗਿਆ ਤੇ ਜਿਹੜੀ ਹੈ ਇਸ ਦੇ ਉੱਤੇ ਜਿਹੜੀ ਕੰਧ ਸੀ ਉਹ ਬਿਲਕੁਲ ਖਤਮ ਕਰ ਦਿੱਤੀ ਗਈ ਹੈ ਤੇ ਜਿਹੜੀਆਂ ਦੁਕਾਨਾਂ ਨੇ ਹਾਲੇ ਤੱਕ ਉਹ ਉੱਥੇ ਹੀ ਨੇ। ਕਿਤੇ ਨਾ ਕਿਤੇ ਬਹੁਤ ਵੱਡੇ ਜਿਹੜੇ ਸਵਾਲ ਖੜੇ ਹੁੰਦੇ ਨੇ ਸਮਾਣਾ ਨਗਰ ਕੌਂਸਲ ਦੇ ਈਓ ਦੇ ਉੱਪਰ। ਜੇ ਗੱਲ ਕਰੀਏ ਤਾਂ ਜਿਹੜੇ PWD ਦੇ ਮਹਿਕਮੇ ਨੇ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਪੱਲਾ ਝਾੜ ਲਿਆ ਗਿਆ ਕਿ ਸਾਡੇ ਵੱਲੋਂ ਜਿਹੜੀ ਹੈ ਕੋਈ ਨਿਸ਼ਾਨਦੇਹੀ ਨਹੀਂ ਹੋਈ, ਪਰ ਨਗਰ ਕੌਂਸਲ ਕਹੀ ਜਾ ਰਹੀ ਹੈ ਕਿ PWD ਦੀ ਜਿਹੜੀ ਹੈ ਉਹਨਾਂ ਦੀ ਸਾਂਝ ਦੇ ਨਾਲ ਜਿਹੜੀ ਹੈ ਇੱਥੇ ਰੋਡ ਦੀ ਨਿਸ਼ਾਨਦੇਹੀ ਹੋਈ ਹੈ। ਗੱਲ ਕਰੀਏ ਤਾਂ ਇਹ ਰੋਡ ਜਿਹੜਾ ਡਬਲ ਬਣਨ ਜਾ ਰਿਹਾ ਸੀ, ਪਰ ਜਿਹੜੀਆਂ ਦੁਕਾਨਾਂ ਨੇ ਹਾਲੇ ਵੀ ਅੱਜ ਵੀ ਉੱਥੇ ਹੀ ਨੇ। ਹੈਰਾਨੀ ਦੀ ਗੱਲ ਹੈ, ਇਹਨਾਂ ਦੁਕਾਨਦਾਰਾਂ ਦੇ ਉੱਪਰ ਇੰਨੀ ਨਗਰ ਕੌਂਸਲ ਕਿਉਂ ਮਿਹਰਬਾਨ ਹੈ ਕਿ ਜਿਹੜੀਆਂ ਇਹ ਦੁਕਾਨਾਂ ਹਾਲੇ ਤੱਕ ਨਹੀਂ ਢਾਈਆਂ ਗਈਆਂ। ਹੋਰ ਵੀ ਮੌਕੇ ਤੇ ਲੋਕ ਮੌਜੂਦ ਨੇ, ਸੋ ਗੁਰਦੁਆਰੇ ਦੇ ਜਿਹੜੇ ਪਾਠੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਇੱਕ ਵਾਰ ਜ਼ਰੂਰ ਕੋਸ਼ਿਸ਼ ਕਰਾਂਗੇ।
ਸਮਾਣਾ ਟਰੱਕ ਯੂਨੀਅਨ ਗੁਰਦੁਆਰੇ ਦੇ ਜਿਹੜੇ ਸੇਵਾ ਕਰਨ ਵਾਲੇ ਬਾਬਾ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਸ ਸਬੰਧ ਦੇ ਵਿੱਚ। ਹਾਂਜੀ ਬਾਬਾ ਜੀ, ਜਿਹੜੀ ਇਹ ਸਮਾਣਾ ਘੱਗਾ ਰੋਡ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਮੰਤਰੀ ਸਾਹਿਬ ਦੇ ਵੱਲੋਂ ਨਵੀਂਕਰਨ ਕਰਿਆ ਗਿਆ ਸੀ, ਇਸ ਰੋਡ ਨੂੰ ਚੌੜਾ ਕਰਿਆ ਜਾਣਾ ਹੈ। ਪਰ ਬਾਬਾ ਜੀ, 2018 ਦੇ ਵਿੱਚ ਜਿਹੜਾ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ ਇੱਕ ਲੈਟਰ ਜਾਰੀ ਹੋਇਆ ਸੀ ਵੀ ਦੁਕਾਨਾਂ ਵੀ ਢਾਈਆਂ ਜਾਣੀਆਂ, ਪਰ ਗੁਰਦੁਆਰੇ ਦੀ ਕੰਧ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ?
ਇਹ ਪਤਾ ਕਿਹਨੇ ਕਹਿੰਦੇ ਮੋੜ ਤੇ ਇੱਥੋਂ ਤਾਂ ਬਣਾਉਣੀ, ਅੱਗੇ ਬਣਾਉਣੀ ਸੜਕ ਕਹਿੰਦੇ, ਇੱਥੋਂ ਬਣੇਗੀ। ਅੱਗੇ ਨਹੀਂ ਬਣਾਉਣੀ, ਇੱਥੋਂ ਬਣਾਉਣੀ।
ਵੀ ਇੱਥੋਂ ਤੁਹਾਨੂੰ ਜਿਹੜਾ ਇੱਥੋਂ ਲੋਲੀਪੌਪ ਦਿੱਤਾ ਗਿਆ ਵੀ ਇੱਥੋਂ ਸ਼ੁਰੂ ਕਰਾਂਗੇ?
ਅੱਜ ਤੋਂ ਸ਼ੁਰੂ ਕਰਾਂਗੇ ਇਸ ਥਾਂ।
ਅੱਛਾ।
ਅੱਗੇ ਨਹੀਂ ਬਣਨੀ।
ਤੇ ਕੀ ਮੰਗ ਕਰਨਾ ਚਾਹੋਗੇ?
ਮੰਗਦੇ ਵੀ ਸਾਰਾ ਬਰੋਬਰ ਬਰੋਬਰ ਹੋਣਾ ਚਾਹੀਦਾ ਸਭ ਦੇ। ਸਾਰੇ ਬਰੋਬਰ ਹੋਣਾ ਚਾਹੀਦਾ।
ਠੀਕ ਹੈ। ਸੋ ਦੇਖ ਸਕਦੇ ਹੋ, ਜਿਹੜੇ ਗੁਰਦੁਆਰੇ ਦੇ ਵਿੱਚ ਸੇਵਾ ਕਰਨ ਵਾਲੇ ਬਾਬਾ ਜੀ ਨੇ, ਉਹਨਾਂ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਰੂਲ ਇਸ ਨੇ ਉਹਨੂੰ ਫੋਲੋ ਕੀਤਾ ਜਾਵੇ, ਪਰ ਹਾਲੇ ਤੱਕ ਜਿਹੜੇ ਰੂਲ ਨੇ ਜਾਂ ਫਿਰ ਉਹਨਾਂ ਨੂੰ ਨਗਰ ਕੌਂਸਲ ਦੇ ਵੱਲੋਂ ਕਿਤੇ ਨਾ ਕਿਤੇ ਜਿਹੜਾ ਛਿੱਕੇ ਟੰਗਿਆ ਜਾ ਰਿਹਾ, ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਨੇ ਸਰੇਆਮ ਉਡਾਈਆਂ ਜਾ ਰਹੀਆਂ। ਸੋ ਇਸ ਸਬੰਧ ਦੇ ਵਿੱਚ ਇੱਕ ਵਾਰ ਜਿਹੜੇ ਆਪਾਂ ਨਗਰ ਕੌਂਸਲ ਦੇ ਈਓ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤਸਵੀਰਾਂ ਇੱਕ ਵਾਰ ਫੇਰ ਦੇਖ ਸਕਦੇ ਹੋ ਕਿ ਇਸ ਜਿਹੜਾ ਕੰਧ ਨੂੰ ਮੁਕੰਮਲ ਢਾਹ ਦਿੱਤਾ ਗਿਆ ਹੈ ਤੇ ਜਿਹੜੀਆਂ ਦੁਕਾਨਾਂ ਨੇ ਹਾਲੇ ਵੀ ਉੱਥੇ ਹੀ ਮੌਜੂਦ ਨੇ। ਤੁਹਾਨੂੰ ਜਿਹੜੀਆਂ ਦੁਕਾਨਾਂ ਦੀਆਂ ਤਸਵੀਰਾਂ ਨੇ ਇੱਕ ਵਾਰ ਉਹ ਵੀ ਦਿਖਾ ਦਿੰਨੇ ਆ। ਬੰਦ ਕਰਕੇ ਆ ਜਾਣਾ। ਈਓ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਈਓ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹੋਰ ਸਰ ਠੀਕ ਹੋ? ਪ੍ਰਿੰਸ ਬੋਲ ਰਹੇ ਸਰ ਪੱਤਰਕਾਰ। ਸਰ, ਪ੍ਰਿੰਸ ਬੋਲ ਰਿਹਾ ਸੀ ਪੱਤਰਕਾਰ, ਠੀਕ ਹੋ? ਇੱਕ ਨਾ ਸਰ ਸਮਾਣਾ ਪਟਿਆਲਾ ਜਿਹੜਾ ਘੱਗਾ ਰੋਡ ਹੈ, ਜਿਹੜਾ ਹੁਣ ਮੰਤਰੀ ਸਾਹਿਬ ਨੇ ਨੀਂਹ ਪੱਥਰ ਰੱਖਿਆ ਹੋਇਆ ਹੈ, ਤੇ ਸਰ 2018 ਦੇ ਵਿੱਚ 22/6 ਨੂੰ ਨਗਰ ਕੌਂਸਲ ਦੇ ਵੱਲੋਂ ਲੈਟਰ ਜਾਰੀ ਕਰਿਆ ਗਿਆ ਸੀਗਾ ਦੁਕਾਨਾਂ ਖਾਲੀ ਕਰਾਉਣ ਦੇ ਲਈ। ਤੇ ਸਰ ਉਹ ਹਾਲੇ ਵੀ ਉਹ 7 ਦਿਨ ਦਾ ਟਾਈਮ ਸੀਗਾ, ਪਰ ਉਹ ਸਰ ਸਾਡੀਆਂ ਦੁਕਾਨਾਂ ਨੇ ਅੱਜ ਵੀ ਮੌਜੂਦ ਨੇ, ਪਰ ਗੁਰਦੁਆਰੇ ਦੀ ਸਰ ਕੰਧ ਢਾਹ ਦਿੱਤੀ, ਇਸ ਤੇ ਕੀ ਕਹੋਗੇ? ਗੁਰਦੁਆਰੇ ਦੀ ਜਿਹੜੀ ਸਰ ਕੰਧ ਹੈ, PWD ਦੇ ਮਹਿਕਮੇ ਚ ਮਾਲਕ ਵਿਭਾਗ ਦੇ ਵਿੱਚ ਆਉਂਦੀ ਸੀ, ਉਹ ਜਿਹੜੀ ਕੰਧ ਹੈ ਸਰ ਢਾਹ ਦਿੱਤੀ ਗਈ ਤੇ ਦੁਕਾਨਾਂ ਅੱਜ ਵੀ ਉੱਥੇ ਹੀ ਨੇ ਸਰ। ਕਿਉਂ ਸਰ, ਸਾਡੇ ਕੋਲ ਜਿਹੜਾ ਲੈਟਰ ਹੈ ਉਹ ਮੇਰੇ ਕੋਲ ਮੌਕੇ ਤੇ ਮੌਜੂਦ ਹੈ ਹੁਣ। ਠੀਕ, ਠੀਕ। ਉਹੀ ਸਰ ਲਾਈਵ ਚੱਲ ਰਿਹਾ, ਮੈਂ ਤੁਹਾਡੀ ਜਿਹੜੀ ਤੁਸੀਂ ਬੋਲ ਰਹੇ ਹੋ, ਇਹ ਸਾਰਾ ਸਾਰਾ ਰਿਕਾਰਡ ਹੋ ਰਿਹਾ ਸਰ। ਠੀਕ, ਠੀਕ ਹੈ ਸਰ, ਠੀਕ। ਸੋ ਦੇਖ ਸਕਦੇ ਹੋ, ਜਿਹੜੇ ਸਮਾਣਾ ਨਗਰ ਕੌਂਸਲ ਦੇ ਈਓ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰੀ ਜਿਹੜੀ ਜਾਣਕਾਰੀ ਤੇ ਇਹ ਬਾਹਰ ਹੈ ਲੈਟਰ, ਤੇ ਮੈਂ ਇਸ ਨੂੰ ਦੇਖ ਕੇ ਹੀ, ਜਿਹੜਾ ਰਿਕਾਰਡ ਦੇਖ ਕੇ ਹੀ ਸਾਰੀ ਜਿਹੜੀ ਤੁਹਾਡੇ ਨਾਲ ਗੱਲਬਾਤ ਕਰ ਸਕਦਾ। ਫਿਲਹਾਲ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਨਗਰ ਕੌਂਸਲ ਦੇ ਬਾਹਰ ਅਸੀਂ ਜ਼ਰੂਰ ਪਹੁੰਚੇ ਹਾਂ ਤੇ ਜਿਹੜੇ ਈਓ ਸਾਹਿਬ ਦਾ ਦਫ਼ਤਰ ਹੈ, ਉਹ ਅਸੀਂ ਉੱਥੇ ਵੀ ਮੌਕੇ ਤੇ ਮੌਜੂਦ ਆ। ਕਿਹਾ ਜਾ ਰਿਹਾ ਈਓ ਸਾਹਿਬ ਵੱਲੋਂ ਕਿ ਜੇ ਮੈਂ ਜਿਹੜਾ ਅੱਜ ਖਨੌਰੀ ਆ ਤੇ ਜਿਹੜਾ ਮੈਂ ਅੱਜ ਨਹੀਂ ਆ ਸਕਦਾ ਤੇ ਪਰਸੋਂ ਤੁਹਾਡੇ ਨਾਲ ਆ ਕੇ ਜਿਹੜੀ ਸਾਰੀ ਗੱਲਬਾਤ ਕਰ ਸਕਦਾ। ਫਿਲਹਾਲ ਦੇਖਦੇ ਹਾਂ ਕਿੰਨੇ ਟਾਈਮ ਦੇ ਵਿੱਚ ਨਗਰ ਕੌਂਸਲ ਦੇ ਵੱਲੋਂ ਇਹ ਦੁਕਾਨਾਂ ਨੂੰ ਜਿਹੜਾ ਹੈ ਪੰਜਾ ਫੇਰਿਆ ਜਾ ਸਕਦਾ ਹੈ, ਕਿਉਂਕਿ ਕੁਝ ਦੁਕਾਨਦਾਰਾਂ ਦੀ ਜਿਹੜੀ ਰੋਜੀ ਹੈ ਉਹ ਵੀ ਬੇਸ਼ੱਕ ਜਾਣੀ ਹੈ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੀ ਆ ਹੋਰ ਜਗ੍ਹਾ ਵੀ ਮਿਲਣ ਦੀ ਜਿਹੜੀਆਂ ਸੰਭਾਵਨਾ ਦੁਕਾਨਦਾਰਾਂ ਵੱਲੋਂ ਮੰਗੀਆਂ ਜਾਂਦੀਆਂ ਸਨ। ਸੋ ਦੇਖਦੇ ਹਾਂ ਕਿੰਨੇ ਟਾਈਮ ਦੇ ਵਿੱਚ ਅਜਿਹੀ ਕਾਰਵਾਈ ਹੈ ਜਿਹੜੀ ਸਾਹਮਣੇ ਹੋ ਕੇ ਨਜ਼ਰ ਆਉਂਦੀ ਹੈ। ਫਿਲਹਾਲ ਤੁਸੀਂ ਮੈਨੂੰ ਦਿਓ ਹੁਣ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.